ਅਬੋਹਰ 'ਚ ਇੱਕ ਹੋਰ ਸਨਸਨੀਖੇਜ਼ ਵਾਰਦਾਤ, ਸਿਰਫਿਰੇ ਆਸ਼ਕ ਨੇ ਕੁੜੀ ਤੇ ਕੀਤੇ ਵਾਰ, ਸੀਸੀਟੀਵੀ 'ਚ ਕੈਦ ਪੂਰੀ ਵਾਰਦਾਤ। ਖਾਕੀ ਵਾਲਿਓ, ਸਰਕਾਰ ਚਲਾਉਣ ਵਾਲਿਓ, ਹੋਰ ਕਿੰਨੀਆਂ ਕੁ ਤਸਵੀਰਾਂ ਤੁਹਾਨੂੰ ਵਿਖਾਈਏ, ਕਿੰਨੀਆਂ ਕੁ ਲਾਹਣਤਾਂ ਪਾਈਏ, ਕਿੰਨੀਆਂ ਦੁਹਾਈਆਂ ਦਈਏ ਕਿ ਹਾਲੇ ਵੀ ਸਮਾਂ ਹੈ, ਸੂਬੇ ਨੂੰ ਸਾਂਭ ਲਿਓ, ਕਾਨੂੰਨ ਵਿਵਸਥਾ ਬਹਾਲ ਕਰ ਲਓ, ਕਿਉਂਕਿ ਹੁਣ ਤਾਂ ਹੱਦ ਪਾਰ ਹੁੰਦੀ ਜਾ ਰਹੀ ਹੈ। ਮਹਿਲਾਵਾਂ, ਧੀਆਂ ਸੂਬੇ 'ਚ ਹੁਣ ਸੇਫ ਨਹੀਂ। ਇਹ ਲੂ ਕੰਡੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਅਬੋਹਰ ਦੀਆਂ ਨੇ, ਜਿੱਥੇ ਇੱਕ ਲੜਕੀ ਤੇ ਸ਼ਰੇਆਮ ਜਾਨਲੇਵਾ ਹਮਲਾ ਹੋਇਆ ਹੈ। ਉਸ ਦੇ ਚਿਹਰੇ ਤੇ ਵਾਰ ਕਰ ਉਸ ਦਾ ਚਿਹਰਾ ਵਿਗਾੜਨ ਦੀ ਇੱਥੇ ਕੋਸ਼ਿਸ਼ ਕੀਤੀ ਗਈ ਹੈ ਤੇ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਬਦਮਾਸ਼ਾਂ ਨੇ ਇਹ ਵਾਰਦਾਤ ਕੀਤੀ ਹੈ। ਪੀੜਤਾ ਦਾ ਆਖਣਾ ਹੈ ਕਿ ਇੱਕ ਲੜਕਾ ਉਸ ਨੂੰ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਹੈ, ਉਸ ਦੇ ਨਾਲ ਵਿਆਹ ਕਰਵਾਉਣ ਦਾ ਉਸ ਤੇ ਦਬਾਅ ਬਣਾ ਰਿਹਾ ਹੈ। ਲੜਕੇ ਦੇ ਪਰਿਵਾਰ ਤੱਕ ਨੂੰ ਇਸ ਸਭ ਦੇ ਬਾਰੇ ਦੱਸਿਆ ਗਿਆ, ਪਰ ਇਹ ਸਿਰਫਿਰਾ ਬਾਜ਼ ਨਹੀਂ ਆਇਆ ਤੇ ਜਦੋਂ ਉਹ ਬੀਤੇ ਦਿਨ ਪਾਣੀ ਭਰਨ ਦੇ ਲਈ ਆਰਓ ਤੇ ਆਈ ਤਾਂ ਉਸ ਤੇ ਇਸ ਸਿਰਫਿਰੇ ਨੇ ਆਪਣੇ ਸਾਥੀਆਂ ਨਾਲ ਹਮਲਾ ਕਰ ਦਿੱਤਾ।
ਅ, ਡੇਢ ਸਾਲ ਤੋਂ ਉਹ ਮੁੰਡਾ ਜੋ ਹੈ ਮੈਨੂੰ ਪਰੇਸ਼ਾਨ ਕਰ ਰਿਹਾ ਸੀ, ਮੈਨੂੰ ਫੋਰਸ ਕਰ ਰਿਹਾ ਸੀਗਾ ਕਿ ਤੂੰ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਆ, ਮੇਰੇ ਨਾਲ ਮੈਰਿਜ ਕਰ। ਪਾਣੀ ਲੈਣ ਗਈ ਆ ਮੈਂ ਆਰਓ ਦਾ ਤੇ ਉੱਥੇ ਇੱਕ ਮੁੰਡਾ, ਤਿੰਨ ਜਣੇ ਸੀਗੇ, ਦੋ ਜਣਿਆਂ ਨੇ ਫੇਸ ਕਵਰ ਕੀਤੇ ਹੋਏ ਸੀ ਆਪਦੇ ਤੇ ਇੱਕ ਜਿਹੜਾ ਮੈਨੂੰ ਟੌਰਚਰ ਕਰ ਰਿਹਾ ਸੀ ਉਹਦਾ ਫੇਸ ਓਪਨ ਸੀਗਾ ਬਿਲਕੁਲ। ਤੇ ਉਧਰ ਇੱਕ ਮੁੰਡਾ ਪਿੱਛੇ ਲੁੱਕ ਕੇ ਖੜਾ ਸੀ। ਮੈਂ ਆਪਦੀ ਪਾਣੀ ਦੀ ਕੈਨੀ ਜੋ ਵੀ ਹੈ ਉਹ- ਉਹਦੇ ਆਪਦੀ ਸਕੂਟੀ ਦੇ ਉੱਪਰ ਰੱਖੀ ਤੇ ਇੰਨੇ 'ਚ ਉਹਨੇ ਪਿੱਛੋਂ ਦੀ ਆ ਕੇ ਆਇਰਨ ਦੀ ਰੋਡ ਮੇਰੇ ਸਿਰ ਦੇ ਉੱਤੇ ਮਾਰੀ, ਮੇਰੇ ਸ਼ੋਲਡਰ ਤੇ ਮਾਰੀ, ਮਤਲਬ ਬਾਡੀ ਦੇ ਹਰ ਇੱਕ ਪਾਰਟ ਤੇ ਉਹਨੇ ਮੇਰੇ ਆਇਰਨ ਦੀ ਰੋਡ ਮਾਰੀ। ਮੈਂ ਨੀਚੇ ਡਿੱਗੀ। ਉਸ ਤੋਂ ਬਾਅਦ ਉਹਦੇ ਹੱਥ ਦੇ ਵਿੱਚ ਕੁਝ ਲੋਹੇ ਦਾ ਸੀ, ਜਿਹੜਾ ਮੁੰਡਾ ਮੈਨੂੰ ਟੌਰਚਰ ਕਰਦਾ ਸੀ, ਉਹਨੇ ਮੇਰੇ ਸਿਰ ਦੇ ਵਿੱਚ ਫਿਰ ਇੱਕ ਵਾਰੀ ਮਾਰੀ ਕਿ ਮੇਰੀ ਬਲੀਡਿੰਗ ਸਟਾਰਟ ਹੋ ਗਈ, ਜਿਹਦੀ ਵਜ੍ਹਾ ਨਾਲ। ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਲੱਗਿਆ ਵੀ ਮੇਰੇ ਕਿੱਥੇ ਕਿੱਥੇ ਮਾਰੀ ਜਾਂਦੇ ਆ ਜਾਂ ਕੀ ਕਰੀ ਜਾਂਦੇ ਆ। ਉਸ ਤੋਂ ਬਾਅਦ ਮੇਰਾ ਫੇਸ ਖਰਾਬ ਕਰਦਾ ਸੀ ਉਹਦੇ ਹੱਥ ਇੱਕ ਪਹਿਲਾਂ ਮੈਂ ਉਹਦਾ ਹੱਥ ਪਕੜਿਆ, ਉਸ ਤੋਂ ਬਾਅਦ ਮੈਂ ਉਹਦੇ ਅੱਗੇ ਹੱਥ ਜੋੜੇ ਵੀ ਮੈਂ ਕਿਹਾ ਮੈਨੂੰ ਚਲੋ ਵੀ ਮੈਂ ਗਲਤੀ ਆ ਮੇਰੀ, ਚਲ ਜੋ ਵੀ ਹੈ ਠੀਕ ਹੈ, ਆਪਦੇ ਆਪ ਨੂੰ ਸੇਫ ਕਰਨ ਵਾਸਤੇ। ਉਸ ਤੋਂ ਬਾਅਦ ਕਰਾਊਡ ਸੀਗਾ ਬਹੁਤ ਇਕੱਠਾ ਹੋ ਰਿਹਾ ਤੇ ਉਹਨੂੰ ਐ ਸੀ ਵੀ ਮੈਨੂੰ ਪਕੜ ਲੈਣਗੇ ਤੇ ਮੈਨੂੰ ਬਲੈ- ਧਮਕੀ ਦੇ ਕੇ ਗਿਆ ਕਿ ਇਸ ਵਾਰੀ ਤਾਂ ਮੈਂ ਜਾ ਰਿਹਾ, ਤੂੰ ਬਚ ਗਈ, ਅਗਲੀ ਵਾਰੀ ਮੈਂ ਤੈਨੂੰ ਛੱਡਾਂਗਾ ਨਹੀਂ ਜਿੱਥੇ ਵੀ ਮਿਲੇਂਗੀ।
ਪੀੜਤਾ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਮੁਲਜ਼ਮਾਂ ਦੇ ਹੱਥ ਪੈਰ ਵੀ ਜੋੜੇ, ਪਰ ਇਹਨਾਂ ਬਦਮਾਸ਼ਾਂ ਨੂੰ ਉਸ ਤੇ ਤਰਸ ਨਹੀਂ ਆਇਆ। ਇਹ ਉਸ ਤੇ ਵਾਰ ਕਰਦੇ ਰਹੇ ਤੇ ਇਸ ਹਮਲੇ ਤੋਂ ਬਾਅਦ ਉਹ ਬੇਹੋਸ਼ ਹੋ ਗਈ। ਫਿਲਹਾਲ ਇਹ ਪੀੜਤਾ ਹਸਪਤਾਲ 'ਚ ਜ਼ੇਰੇ ਇਲਾਜ ਹੈ, ਇਨਸਾਫ ਦੀ ਮੰਗ ਕਰ ਰਹੀ ਹੈ। ਉਧਰ ਪੁਲਿਸ ਦਾ ਆਖਣਾ ਹੈ ਕਿ ਮੁਲਜ਼ਮਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਸਿਟੀ ਵਨ 'ਚ ਇੱਕ ਐਮਐਲਆਰ ਰਿਸੀਵ ਹੋਈ ਹੈ ਗੁਰਕਿਰਪਾ ਕਲੋਨੀ ਦੀ। ਉਹਦੇ ਲੜਕੀ ਦੇ ਜੋ ਬਿਆਨ ਦਰਜ ਕੀਤੇ ਜਾਣਗੇ ਤੇ ਉਹਦੇ ਬਿਆਨਾਂ ਦੇ ਮੁਤਾਬਕ ਜਿਹੜੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਉਹ ਕਿੰਨੀ ਕੁ ਸੱਟਾਂ ਜਿਹੜੀਆਂ ਐਮਐਲਆਰ ਦੇ ਮੁਤਾਬਿਕ ਜਿਹੜਾ?
ਐਮਐਲਆਰ ਦੇ ਮੁਤਾਬਿਕ ਇਹ ਸੱਟਾਂ ਜਿਹੜੀਆਂ ਸਿਰ 'ਚ ਲੱਗਣੀਆਂ ਪਾਈਆਂ ਗਈਆਂ। ਲੜਕੀ ਨੂੰ ਫਿਲਹਾਲ ਦੀ ਘੜੀ ਫਰੀਦਕੋਟ ਰੈਫਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਬਿਆਨਾਂ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ। ਹਾਲੇ ਤਾਂ ਅਬੋਹਰ ਕਤਲਕਾਂਡ ਨੂੰ ਲੈ ਕੇ ਹੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ ਕਿ ਹੁਣ ਅਬੋਹਰ 'ਚ ਹੀ ਇੱਕ ਹੋਰ ਵੱਡੀ ਵਾਰਦਾਤ ਹੋ ਗਈ ਹੈ। ਇਹ ਤਸਵੀਰਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਨਾ ਗੈਂਗਸਟਰਾਂ ਦੇ ਦਿਲਾਂ 'ਚ ਪੁਲਿਸ ਦਾ ਕੋਈ ਡਰ ਹੈ ਤੇ ਨਾ ਹੀ ਅਜਿਹੇ ਸਿਰਫਿਰਿਆਂ ਨੂੰ ਪੁਲਿਸ ਦਾ ਕੋਈ ਖੌਫ। ਹਾਂ, ਖੌਫ ਆਮ ਲੋਕਾਂ ਦੇ, ਸਾਡੀਆਂ ਧੀਆਂ ਦੇ ਦਿਲਾਂ 'ਚ ਜ਼ਰੂਰ ਪੈਦਾ ਹੁੰਦਾ ਜਾ ਰਿਹਾ ਹੈ ਆਪਣੀ ਸੁਰੱਖਿਆ ਨੂੰ ਲੈ ਕੇ। ਹੁਣ ਇਸ ਦੇ ਬਾਰੇ ਤੁਸੀਂ ਹੀ ਦੱਸੋ ਕਿ ਕੀ ਸਮਝੀਏ। ਅਬੋਹਰ ਤੋਂ ਅਵਤਾਰ ਗਿੱਲ ਦੀ ਰਿਪੋਰਟ, PTC News.